ਉਰੇ ਫੜਾ ਕਿ ਮੇਰੀ ਕਬੂਤਰਬਾਜ਼ੀ ਸੀ ਜਿਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ, ਤੇ ਇਹਦੇ ਉੱਤੇ ਨਾਂ ਦੇਖ ਲਿਓ, ਜਿਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ।
ਹੂੰ ਸਹੀ।
ਆਪ ਉਹ ਮਰ ਗਿਆ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹਦੀ ਕਬਰ ਤੇ ਜੇ ਕੋਈ ਅਜ਼ਾਬ ਆ ਅੱਲਾ ਪਾਕ ਆਪਣੇ ਪਿਆਰੇ ਹਬੀਬ ਦੇ ਸਦਕੇ ਟਾਲ ਦੇਵੇ।
ਆਹੋ। ਹੂੰ ਅੱਲਾਹ ਪਾਕ ਕਬੂਲ ਕਰੇ ਜੀ।
ਆਮੀਨ।
ਮੈਂ ਉਹਦਾ ਨਾਂ ਨਹੀਂ ਮਿਟਾਇਆ।
ਬਿਲਕੁਲ ਸਹੀ ਹੈ।
ਸ਼ਾਹ ਜੀ, ਅੱਲਾ ਤੁਹਾਡੇ ਨਸੀਬਾਂ 'ਚ ਕਰੇ।
ਬਿਸਮਿਲ੍ਲਾ ਜੀ।
ਮੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਕਾਮਯਾਬੀ ਇੱਥੇ ਮੈਨੂੰ ਮਿਲੀ ਸੀ। ਤੇ
ਅੱਗੇ ਆ ਜਾ।
ਆ ਲੈ ਵੀ।
ਹਾਂ ਬਈ, ਅੱਗੇ ਆਇਓ ਥੋੜਾ।
ਅੱਗੇ ਆ ਥੋੜਾ ਜਿਹਾ, ਤੂੰ ਪਰੇ ਨੂੰ ਹੋ ਜਾ,
ਅੱਜ ਦੀ ਨਵੀਂ ਕਿਤਾਬ ਮਾਸ਼ਾਅੱਲਾ ਤੁਹਾਨੂੰ ਮਿਲ ਰਹੀ ਆ, ਜਿਹਦੇ ਤੋਂ ਤੁਸੀਂ ਬਹੁਤ ਕੁਝ ਜ਼ਿਆਦਾ ਸਿੱਖਣਾ ਵਾ।
ਪਰੇ ਹੋ ਜਾ। ਵਸੀਮ ਕਿੱਥੇ ਆ?
ਆ ਪਿੱਛੇ ਖੜਾ।
ਨਹੀਂ, ਉਹ ਨਹੀਂ, ਉਹ ਸੀ।
ਆ ਲੈ ਪੁੱਤ, ਇਹੀ ਤੇਰਾ ਸ਼ੌਕ ਸੀ ਜਾਂ ਕੋਈ ਹੋਰ ਵੀ ਸ਼ੌਕ ਸੀ?
ਸਾਡੀ ਸ਼ਗਿਰਦੀ ਸ਼ੌਕ ਸੀ, ਇਹ ਤੇ ਕੋਈ ਸ਼ੌਕ ਨਹੀਂ।
ਆ ਇੰਨਾ ਖਰਚਾ ਅੰਬ ਲੈਣ ਲਈ ਕੀਤਾ ਫਿਰ?
ਤੁਹਾਡੇ ਪਿਆਰ ਵਾਸਤੇ ਉਸਤਾਦ।
ਪਿਆਰ ਤਾਂ ਮੈਂ ਕਰਦਿਆਂ ਹੀ ਰਹਿਣਾ ਜਦੋਂ ਮੈਂ ਸ਼ਾਗਿਰਦ ਕਰ ਲਿਆ। ਜੇ ਮੈਂ ਇੱਥੋਂ ਜਾਂਦਾ, ਘਰ ਜਾਂਦਿਆਂ ਤੋਂ ਜਾਣ ਤੋਂ ਪਹਿਲੇ ਕਿਸੇ ਬੰਦੇ ਨੂੰ ਪਤਾ ਸੀ ਇੱਥੋਂ ਫੈਸਲਾਬਾਦ ਜਾਣਾ ਹੈ, ਤੇ ਜੇ ਮੇਰੀ ਉਹ ਡੈਥ ਹੋ ਜਾਂਦੀ ਫੈਸਲਾਬਾਦ ਜਾਂਦੇ ਦੀ, ਮੌਤ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ।
ਨਹੀਂ ਜੀ, ਬਿਲਕੁਲ ਨਹੀਂ। ਅੱਲਾਹ ਪਾਕ ਤੰਦਰੁਸਤੀ ਦੇ ਸਾਜੀ, ਇੱਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਹਰ ਵੇਲੇ
ਤੇ ਇਹਨਾਂ ਨੂੰ ਜੇ ਮੈਂ ਕੁਛ ਦਵਾਂ ਹੀ ਨਾ, ਇਹ ਬਾਅਦ ਚ ਕਿਸੇ ਹੋਰ ਤੋਂ ਮੰਗਣ, ਬੇਇੱਜ਼ਤੀ ਕਿਹਦੀ ਆ?
ਉਸਤਾਦ
ਜਿਸ ਮਕਸਦ ਲਈ ਇਹਨਾਂ ਨੇ ਇੰਨਾ ਕੁਛ ਕੀਤਾ, ਇਹਨਾਂ ਦਾ ਮਕਸਦ ਹੀ ਨਾ ਹੱਲ ਹੋਵੇ, ਫਾਇਦਾ
ਅਸਲ ਵਿੱਚ ਉਸਤਾਦ ਜੀ, ਇਨਸਾਨ ਦੀ ਜਿਹੜਾ ਇੱਕ ਨਾ ਪਿਆਰ ਮੁਹੱਬਤ ਹੁੰਦਾ।
ਇੱਕ ਰਹਿੰਦਾ ਇੱਥੇ ਇੱਕ ਖੜਾ ਹੋ, ਅੱਗੇ ਆ।
ਮੀਆਂ ਮੁਹੰਮਦ ਬਖਸ਼ ਸਾਹਿਬ ਫਰਮਾਉਂਦੇ, ਕਹਿੰਦੇ ਪੱਲੇ ਨਹੀਂ ਬੰਨ੍ਹਦੇ ਨਾ ਪੰਛੀ ਤੇ ਦਰਵੇਸ਼, ਜਿਨ੍ਹਾਂ ਨੂੰ ਤਕਵਾ ਹੈ ਰੱਬ ਦਾ, ਉਹਨਾਂ ਨੂੰ ਰਿਜ਼ਕ ਹਮੇਸ਼।
ਇੱਧਰ ਕਰ। ਇੱਧਰ ਕਰ, ਕੋਲ ਕਰ, ਕਲੋਜ਼ ਓਪਨ ਕਰ ਦੇ ਉੱਪਰ।
ਇਹ ਕਬੂਤਰਬਾਜ਼ੀ ਤਕਵੇ ਦੀ ਹੈ। ਜਿਹਦਾ ਤਕਵਾ ਦਰੁਸਤ ਹੋਏਗਾ, ਉਹ ਫੈਜ਼ ਪਾਏਗਾ। ਜਿਹਦਾ ਤਕਵਾ ਦਰੁਸਤ ਨਹੀਂ ਹੋਏਗਾ, ਉਹ ਜ਼ਲੀਲੋ ਖਵਾਰ ਹੋਏਗਾ, ਭਾਵੇਂ ਉਹ ਕਿੱਡੇ ਵੱਡੇ ਉਸਤਾਦ ਦਾ।
ਉਰੇ ਫੜਾ ਕਿ ਮੇਰੀ ਕਬੂਤਰਬਾਜ਼ੀ ਸੀ ਜਿਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ, ਤੇ ਇਹਦੇ ਉੱਤੇ ਨਾਂ ਦੇਖ ਲਿਓ, ਜਿਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ।
ਹੂੰ ਸਹੀ।
ਆਪ ਉਹ ਮਰ ਗਿਆ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹਦੀ ਕਬਰ ਤੇ ਜੇ ਕੋਈ ਅਜ਼ਾਬ ਆ ਅੱਲਾ ਪਾਕ ਆਪਣੇ ਪਿਆਰੇ ਹਬੀਬ ਦੇ ਸਦਕੇ ਟਾਲ ਦੇਵੇ।
ਆਹੋ। ਹੂੰ ਅੱਲਾਹ ਪਾਕ ਕਬੂਲ ਕਰੇ ਜੀ।
ਆਮੀਨ।
ਮੈਂ ਉਹਦਾ ਨਾਂ ਨਹੀਂ ਮਿਟਾਇਆ।
ਬਿਲਕੁਲ ਸਹੀ ਹੈ।
ਸ਼ਾਹ ਜੀ, ਅੱਲਾ ਤੁਹਾਡੇ ਨਸੀਬਾਂ 'ਚ ਕਰੇ।
ਬਿਸਮਿਲ੍ਲਾ ਜੀ।
ਮੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਕਾਮਯਾਬੀ ਇੱਥੇ ਮੈਨੂੰ ਮਿਲੀ ਸੀ। ਤੇ
ਅੱਗੇ ਆ ਜਾ।
ਆ ਲੈ ਵੀ।
ਹਾਂ ਬਈ, ਅੱਗੇ ਆਇਓ ਥੋੜਾ।
ਅੱਗੇ ਆ ਥੋੜਾ ਜਿਹਾ, ਤੂੰ ਪਰੇ ਨੂੰ ਹੋ ਜਾ,
ਅੱਜ ਦੀ ਨਵੀਂ ਕਿਤਾਬ ਮਾਸ਼ਾਅੱਲਾ ਤੁਹਾਨੂੰ ਮਿਲ ਰਹੀ ਆ, ਜਿਹਦੇ ਤੋਂ ਤੁਸੀਂ ਬਹੁਤ ਕੁਝ ਜ਼ਿਆਦਾ ਸਿੱਖਣਾ ਵਾ।
ਪਰੇ ਹੋ ਜਾ। ਵਸੀਮ ਕਿੱਥੇ ਆ?
ਆ ਪਿੱਛੇ ਖੜਾ।
ਨਹੀਂ, ਉਹ ਨਹੀਂ, ਉਹ ਸੀ।
ਆ ਲੈ ਪੁੱਤ, ਇਹੀ ਤੇਰਾ ਸ਼ੌਕ ਸੀ ਜਾਂ ਕੋਈ ਹੋਰ ਵੀ ਸ਼ੌਕ ਸੀ?
ਉਸਤਾਦ ਜੀ, ਸ਼ਾਗਿਰਦੀ ਸ਼ੌਕ ਸੀ, ਤੇ ਕੋਈ ਸ਼ੌਕ ਨਹੀਂ।
ਆ ਇੰਨਾ ਖਰਚਾ ਅੰਬ ਲੈਣ ਲਈ ਕੀਤਾ?
ਤੁਹਾਡੇ ਪਿਆਰ ਵਾਸਤੇ ਉਸਤਾਦ।
ਪਿਆਰ ਤਾਂ ਮੈਂ ਕਰਦਿਆਂ ਹੀ ਰਹਿਣਾ ਜਦੋਂ ਮੈਂ ਸ਼ਾਗਿਰਦ ਕਰ ਲਿਆ। ਜੇ ਮੈਂ ਇੱਥੋਂ ਜਾਂਦਾ, ਘਰ ਜਾਂਦਿਆਂ ਤੋਂ ਜਾਣ ਤੋਂ ਪਹਿਲੇ ਕਿਸੇ ਬੰਦੇ ਨੂੰ ਪਤਾ ਸੀ ਇੱਥੋਂ ਫੈਸਲਾਬਾਦ ਜਾਣਾ?
ਨਹੀਂ ਜੀ, ਬਿਲਕੁਲ ਨਹੀਂ।
ਹੈਂ? ਤੇ ਜੇ ਮੇਰੀ ਉਹ ਡੈਥ ਹੋ ਜਾਂਦੀ ਫੈਸਲਾਬਾਦ ਜਾਂਦੇ ਦੀ।
ਅੱਲਾਹ ਪਾਕ ਤੰਦਰੁਸਤੀ ਦੇ ਉਸਤਾਦ ਜੀ, ਏਦਾਂ ਦੀਆਂ ਗੱਲਾਂ ਨਹੀਂ
ਮੌਤ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਤੇ ਇਹਨਾਂ ਨੂੰ ਜੇ ਮੈਂ ਕੁਝ ਦਵਾਂ ਹੀ ਨਾ, ਇਹ ਬਾਅਦ ਚ ਕਿਸੇ ਹੋਰ ਤੋਂ ਮੰਗਣ, ਬੇਇੱਜ਼ਤੀ ਕਿਹਦੀ ਆ? ਜਿਸ ਮਕਸਦ ਲਈ ਇਹਨਾਂ ਨੇ ਇੰਨਾ ਕੁਝ ਕੀਤਾ, ਇਹਨਾਂ ਦਾ ਮਕਸਦ ਹੀ ਨਾ ਹੱਲ ਹੋਵੇ, ਫਾਇਦਾ?
ਅਸਲ ਵਿੱਚ ਉਸਤਾਦ ਜੀ, ਇਨਸਾਨ ਦੀ ਜਿਹੜਾ ਇੱਕ ਨਾ ਪਿਆਰ
ਇੱਕ ਰਹਿੰਦਾ ਇੱਥੇ, ਇੱਕ ਖੜਾ ਹੋ, ਅੱਗੇ ਆ।
ਮੀਆਂ ਮੁਹੰਮਦ ਬਖਸ਼ ਸਾਹਿਬ ਫਰਮਾਂਦੇ, ਕਹਿੰਦੇ ਪੱਲੇ ਨਹੀਂ ਬੰਨ੍ਹਦੇ ਨਾ ਪੰਛੀ ਤੇ ਦਰਵੇਸ਼, ਜਿਨ੍ਹਾਂ ਨੂੰ ਤਕਵਾ ਹੈ ਰੱਬ ਦਾ, ਉਹਨਾਂ ਨੂੰ ਰਿਜ਼ਕ ਹਮੇਸ਼।
ਇੱਧਰ ਕਰ ਕੋਲ।
ਇਹ ਕਬੂਤਰਬਾਜ਼ੀ ਤਕਵੇ ਦੀ ਹੈ। ਜਿਹਦਾ ਤਕਵਾ ਦਰੁਸਤ ਹੋਏਗਾ, ਉਹ ਫੈਜ਼ ਪਾਏਗਾ। ਜਿਹਦਾ ਤਕਵਾ ਦਰੁਸਤ ਨਹੀਂ ਹੋਏਗਾ, ਉਹ ਜ਼ਲੀਲੋ ਖੁਆਰ ਹੋਏਗਾ, ਭਾਵੇਂ ਉਹ ਕਿੱਡੇ ਵੱਡੇ ਉਸਤਾਦ ਦਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।